ਜੋਨ ਜੋ ਹੋ ਰਿਹਾ ਹੈਗਾ ਬਹੁਤਾਂ ਭਾਗ ਨੂੰ ਉਹ ਟ੍ਰੈਕਟਰ ਜੋ ਟੈਂਕਰ ਜਿਹੜੇ ਆ ਔਰ ਜਿਹੜੇ ਨਾ ਰਸੀੜੀ ਹੈ ਉੱਤੇ ਲੱਗਨੇ ਨੇ ਪੂਰੇ ਪੰਜਾਬ ਪਰ ਅੱਜ ਦਿੱਖਿਆ ਪੰਜਾਬ ਸਰਕਾਰੋਂ ਨੂੰ ਬੜਾ ਵੱਡਾ ਉਕਸ਼ਾਤ ਕੀਤਾ ਜਾ ਰਿਹਾ ਹੈ ਮਸ਼ੀਨਰੀ ਦਿੱਤੀ ਜਾ ਰਹੀ ਹੈ ਵਣ ਭਾਗ ਨੂੰ ਤੇ ਉਮੀਦ ਕਰਦੇ ਆ ਕਿ ਵਣ ਭਾਗ ਉਹਨੂੰ ਇਮਾਨਦਾਰੀ ਨਾਲ ਕੰਮ ਕਰਕੇ ਜਿਹੜਾ ਆਪਣੇ ਰਕਤਾਂ ਦੀ ਰੇਸ਼ੋ ਘਟਦੀ ਜਾ ਰਹੀ ਸੀ ਉਹਨੂੰ ਪੂਰੀ ਤਰ੍ਹਾਂ ਪੂਰਾ ਯੋਗਦਾਨ ਪਾਊਗਾ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਕਾਰ ਬਣ ਤੋਂ ਬਾਅਦ ਦੂਜੀ ਵਾਰੀ ਮੁਕਸਰ ਦੇ ਵਿੱਚ ਦੁਬਾਰਾ ਟਰੈਕਟਰ ਦਿੱਤੇ ਹੈ ਕਿੰਟ ਜਿਹੜੇ ਪਣ ਭਾਗ ਨੇ ਆਪਣੀਆਂ ਜਿਹੜੀਆਂ ਪਾਣੀ ਸਪਰੇ ਕਰਨ ਵਾਲੀਆਂ ਟੈਂਕੀਆਂ ਦਿੱਤੀਆਂ ਇਹਦੇ ਨਾਲ ਬਹੁਤ ਵੱਡਾ ਇਲਾਕੇ ਨੂੰ ਫਾਇਦਾ ਹੋਊਗਾ ਇਲਾਕੇ ਦੇ ਵਿੱਚ ਜਿਹੜੇ ਹਰੇ ਭਰੇ ਦਰਖਤ ਹੋਣਗੇ ਤਾਂ ਉਹਦੇ ਨਾਲ ਮੌਸਮ ਤੇ ਵੀ ਅਸਰ ਪਊਗਾ ਜਿਹੜੀ ਬਾਰਿਸ਼ ਘੱਟਦੀ ਜਾ ਰਹੀ ਹੈ ਉਹਦਾ ਵੀ ਅਸਰ ਖਤਮ ਹੋਊਗਾ ਪਰੇਲਾ ਮੁਸਤਕਿਲ ਆ ਬਾਸਪਤ ਕਾ ਪਛੜ ਰਿਹਾ ਹੈ ਨਾ ਬਹੁਤ ਘੱਟ ਹਰ ਵਾਰ ਜਿਹੜੀ ਬਾਸੜੀ ਹੈ ਨਸਤੀ ਭਈ ਨਾ ਬਹੁਤ ਠੀਕ ਆ ਜਾਂਦੀ ਹੈ ਤਾਂ ਲੱਖਾਂ ਦਰਸ਼ਕਾਂ ਨਾਲ ਟਿੱਕਾ ਲੈ ਕੇ ਪ੍ਰਕਾਰ ਚੱਲਦੀ ਹੈ ਪਰ ਕਿਸੇ ਵੀ ਜਿਹੜੀ ਹੈ ਉਹ ਗਿੰਦੇ ਸਰੋਂ ਨਜ਼ਰ ਨਹੀਂ ਆਉਂਦੇ ਚ ਤੁਸੀਂ ਆਪ ਦੀ ਜਗ੍ਹਾ ਸੱਚੇ ਹੋ ਸਰਕਾਰ ਲਗਾਤਾਰ ਕੋਸ਼ਿਸ਼ ਕਰਦੀ ਹੈ ਕਿ ਵੱਧ ਵੱਧ ਉਕੇ ਜਿਹੜੇ ਉਹ ਲਾਈ ਜਾਣ ਮੈਂ ਹੁਣੇ ਗੱਲ ਕਰ ਰਿਹਾ ਸੀ ਕਿ 12 ਲੱਖ ਉਟਾ ਕਣਾ ਮੁਕਕਰ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਲੱਗੇ ਪਰ ਸਾਡੀ ਵੱਧ ਕਿਸਮ ਦੀ ਗੱਲ ਹੈ ਕਿ ਲੋਕਾਂ ਦਾ ਸਾਥ ਵੀ ਹੋਣਾ ਚਾਹੀਦਾ ਹੈ ਡਿਪਾਰਟਮੈਂਟ ਨੂੰ ਸੀਰੀਅਸ ਹੋਣਾ ਚਾਹੀਦਾ ਹੈ ਜਿਹੜੇ ਡਿਪਾਰਟਮੈਂਟ ਬੂਟੇ ਹੋਰ ਜਿਹੜੇ ਡਿਪਾਰਟਮੈਂਟ ਬੂਟੇ ਜਾਂਦੇ ਆ ਉਹਨਾਂ ਨੂੰ ਵੀ ਸੀਰੀਅਸ ਤੌਰ ਤੇ ਇਸ ਦਾ ਨੂੰ ਲੈਣਾ ਚਾਹੀਦਾ ਹੈ ਕਿ ਅਸੀਂ ਜੇਕਰ ਹਜ਼ਾਰ ਰੁਪਏ ਲੈ ਕੇ ਗਏ 500 ਤਾਂ ਅਗਲੇ ਸਾਲ ਨੂੰ ਦੇਖਣ ਨੂੰ ਮਿਲੇ ਕਿ ਬੂਟੇ ਲੱਗੇ ਹੋਏ ਤੇ ਬੂਟੇ ਵਧ ਰਹੇ ਹੋ ਇਸ ਕਰਕੇ ਮੈਂ ਸਾਰੇ ਜਿੰਨੇ ਭਰਾ ਬੂਟੇ ਲੈ ਕੇ ਜਾਂਦੇ ਕਿਸਾਨ ਭਰਾ ਲੈ ਕੇ ਜਾਂਦੇ ਆ ਡਿਪਾਰਟਮੈਂਟ ਲਾ ਕੇ ਆਉਂਦਾ ਹੈ ਡਿਪਾਰਟਮੈਂਟ ਦੇ ਜਿਹੜੇ ਹੋਰ ਡਿਪਾਰਟਮੈਂਟ ਜਿਵੇਂ ਹੋਰ ਜਿਹੜੇ ਡਿਪਾਰਟਮੈਂਟਾਂ ਨੂੰ ਇੱਥੋਂ ਬੁਟੇ ਇਸ਼ੂ ਹੁੰਦੇ ਆ ਉਹ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਸੀਰੀਅਸ ਲੈ ਕੇ ਆਪਾਂ ਜਿਹੜਾ ਦਰੱਖਤਾਂ ਨੂੰ ਬਚਾਉਣਾ ਆਪਾਂ ਆਪਦੀ ਅਗਲੀ ਜਨਰੇਸ਼ਨ ਨੂੰ ਬਚਾਉਣ ਦਾ ਲਈ ਕਰਨਾ ਹੈ ਕਿ ਦਰੱਖਤ ਜਿਹੜੇ ਸੰਭਾਲ ਹੈ ਉਹ ਪਿੰਡ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਵੀ ਲਗਾਤਾਰ ਕਰਨੀ ਚਾਹੀਦੀ ਹੈ ਕਈ ਸੰਸਥਾਵਾਂ ਲੱਗੀਆਂ ਹੋਈਆਂ ਜਿਹੜੀਆਂ ਲਗਾਤਾਰ ਦਰੱਖਤਾਂ ਦਾ ਦੇਖ ਰਹੇ ਕਰ ਰਹੇ ਜਿਵੇਂ ਮੁਖਸ਼ਰ ਦੇ ਵਿੱਚ ਹੀ ਸ਼ਾਇਦ ਇੱਕ ਹਰੀਆਵਲ ਲਹਿਰ ਹੈ ਹਰੀਆਵਲ ਰਹਿ ਲਾ ਨੇ ਉਹਨਾਂ ਨੇ ਬਹੁਤ ਸੋਨਾ ਆਪਦਾ ਯੋਗਦਾਨ ਪਾਇਆ ਹੋਇਆ ਇਸੇ ਤਰ੍ਹਾਂ ਮੈਂ ਹਰੇਕ ਮੱਲੇ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਮੱਲਾ ਵਾਸੀ ਵੀ ਸਾਥ ਦੇਣ ਡਿਪਾਰਟਮੈਂਟ ਨੂੰ ਵੀ ਬੇਨਤੀ ਕਰੂੰਗਾ ਕਿ ਡਿਪਾਰਟਮੈਂਟ ਵੀ ਸੀਰੀਅਸਲੀ ਜੇ ਕੋਈ ਬੂਟਾ ਜਾਂਦਾ ਹੈ ਇਹ ਸਮਝਣਗੇ ਸਾਡੇ ਕੋਲੋਂ ਬੂਟਾ ਗਿਆ ਤਾਂ ਅਸੀਂ ਉਹਦੀ ਪੈਰਵਾਹੀ ਕਰਨੀ ਹੈ ਵੀ ਕਿਤੇ ਸਹੀ ਥਾਂ ਤੇ ਲੱਗ ਰਿਹਾ ਹੈ ਕਿਤੇ ਪਿਆ ਤਾਂ ਨਹੀਂ ਰਿਹਾ ਜਾ ਰਿਹਾ ਇਸ ਕਰਕੇ ਸਾਰਿਆਂ ਦਾ ਰਲ ਮਿਲ ਕੇ ਇਹਨੂੰ ਬਚਾਉਣ ਦੇ ਵਿੱਚ ਪੰਜਾਬ ਨੂੰ ਬਚਾਉਣ ਦੇ ਵਿੱਚ ਖਰਿਆਵਲ ਨੂੰ ਪਹੁੰਚਾਉਣ ਦੇ ਵਿੱਚ ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਜ਼ਰੂਰੀ ਹੈ ਜਿਹੜੀ ਸਾਡੀ بارش ਘਟਦੀ ਜਾ ਰਹੀ ਹੈ ਅਸੀਂ ਉਹਨੂੰ ਕਵਰ ਕਰ ਸਕੀਏ ਔਰ ਜਿਹੜੇ ਕਾਇਦੇ ਕਾਨੂੰਨ ਆ ਉਹਨਾਂ ਨੂੰ ਵੀ ਸ਼ਕਤੀਮਾਨ ਲਾਗੂ ਹੋਣਾ ਚਾਹੀਦਾ ਕਿ ਦਰਾਸਤ ਜਿਹੜਾ ਫਾਲਤੂ ਨਾ ਕੱਟਿਆ ਜਾ ਸਕੇ। ਕੀ ਕਰ ਰਹੇ ਹੋ ਜਿਹੜੇ ਅੱਜ ਦੋ ਪੌਲੀਟਿਕ ਟੈਕਟਰ ਇੱਕ ਪੂਰਾ ਵਾਟਰੈਕਟਰ ਭਾਗ ਨੂੰ ਵਜਾ ਕਿੰਨਾ ਦੀ ਕੀ ਟੈਕਟਰ ਟੈਂਸ਼ਨ ਦੀ ਗੱਲ ਹੋਈ ਕਿਤੇ ਮੈਂ ਪਹਿਲਾਂ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਆਣ ਜੋ ਸਾਡੇ ਲਾਲਚੰਦ ਘਟਾਰੂ ਜੰਕੀ ਵਰਮਤੀ ਸਾਹਿਬ ਤੇ ਸਾਡੇ ਮੁਖਸਰ ਸਾਹਿਬ ਦੇ ਐਮ ਐਲ ਏ ਸਰਦਾਰ ਜਗਜੀਤ ਸਿੰਘ ਕਬਰਾੜ ਜੀ ਤੇ ਮੈਡਮ ਬਲਜੀਤ ਕੌਰ ਬਲਜੀਤ ਕੌਰ ਜੀ ਸਾਡੇ ਸਮਾਜਿਕ ਸਿੱਖਿਆ ਮੰਤਰੀ ਸਰਦਾਰ ਜਗਜੀਤ ਕੁਡੀਆਂ ਸਾਹਿਬ ਗੁਰਮੀਤ ਸਿੰਘ ਕੁਡੀਆਂ ਸਾਹਿਬ ਖੇਤੀਬਾੜੀ ਮੰਤਰੀ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿਉਂਕਿ ਇਹਨਾਂ ਵੱਲੋਂ ਸਾਰੇ ਏਰੀਆ ਨੂੰ ਪੰਚਾਇਤਾਂ ਨੂੰ ਲਿੰਕ ਰੋਡਾਂ ਨੂੰ ਸਰਕਾਰੀ ਅਦਾਰਿਆਂ ਨੂੰ ਪਲਾਂਟੇਸ਼ਨ ਕਰਨ ਲਈ ਵੱਧ ਤੋਂ ਵੱਧ ਉਤਸ਼ਾਹਤ ਕੀਤਾ ਜਾਂਦਾ ਹੈ ਕਿਉਂਕਿ ਉਹ ਖਾਲੀ ਪਈਆਂ ਜਿਹੜੇ ਰਕਬੇ ਹੈਗੇ ਆ ਤੇ ਜਿਹੜੇ ਹੈਗੇ ਉੱਥੇ ਵੱਧ ਤੋਂ ਵੱਧ ਸਾਡੇ ਵੱਲੋਂ ਫ੍ਰੀ বন ਵਿਭਾਗ ਤੋਂ ਬੂਟੇ ਲੈ ਕੇ ਆਪਦੇ ਡਿਪਾਰਟਮੈਂਟਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਉਹ ਬੂਟੇ ਲਾਉਣ ਅਤੇ ਪੰਜਾਬ ਨੂੰ ਉਸੇ ਅਸੀਂ ਸਟੇਜ ਤੇ ਲਿਆ ਚੁੱਕੇ ਕਿ ਪੰਜਾਬ ਨੂੰ ਅਸੀਂ ਹਰਾ ਭਰਾ ਕਿ ਵੀ ਨਾ ਜਾਂਦੇ ਆ ਲੋਕਾਂ ਨੂੰ ਕੀ ਬੀਚਾ ਅਸੀਂ ਲੋਕਾਂ ਨੂੰ ਪਿੰਡ ਲੈਵਲ ਤੇ ਸਾਰਿਆਂ ਨੂੰ ਤੇ ਪੋਲੀਟਿਕਲੀ ਪਾਰਟੀਆਂ ਨੂੰ ਵੀ ਤੇ ਜਿਹੜੇ ਸਾਡੇ ਯੂਥ ਕਲੱਬ ਦੇ ਤੇ ਐਨਜੀਓ ਨੂੰ ਬੇਨਤੀ ਕਰਾਂਗਾ ਵੀ ਉਹ ਇਸ ਜਿਹੜੀ ਹੈਗੀ ਆ ਮਹਿੰਮ ਨੂੰ ਹਰਿਆਵਲ ਮਹਿੰਮ ਆ ਜਿਹੜੀ ਸਾਰੀ ਆਪਾਂ ਜੂਨ ਜੁਲਾਈ ਮਹੀਨੇ ਦੇ ਵਿੱਚ ਸਰੇਕ ਪਿੰਡ ਦੇ ਵਿੱਚ ਅਲੱਗ-ਅਲੱਗ ਕੌਨਸੀਚਨਸੀ ਦੇ ਵਿੱਚ ਇੱਕ ਏਰੀਏ ਦੇ ਵਿੱਚ ਹਰੇਕ ਐਮਐਲਏ ਸਾਹਿਬ ਦੇ ਰਾਹੀਂ ਅਸੀਂ ਵਣ ਮਹਾਉੱਸਬ ਮਨਾਉਣਾ ਹੈ ਅਸੀਂ ਇੱਕ ਇੱਕ ਕਿਲਾ ਜਾਂ ਅੱਧਾ ਕਿਲਾ ਜਾਂ ਚਾਰ ਕਨਾਲਾਂ ਦੇ ਵਿੱਚ ਅਸੀਂ ਉੱਥੇ ਇੱਕ ਇੱਕ ਪੂਰਾ ਕੰਪੈਟਿਟਿਵ ਏਰੀਆ ਦੇ ਵਿੱਚ ਵਣ ਮਹਾਉੱਸਬ ਮਨਾਉਣਾ ਹੈ ਜਿਹਦੇ ਵਿੱਚ ਅਸੀਂ ਸਕੂਲਾਂ ਦੇ ਬੱਚੇ ਸ਼ਾਮਲ ਕਰਕੇ ਉਹਨਾਂ ਨੂੰ ਪਲਾਂਟੇਸ਼ਨ ਕਰਨ ਦੀ ਵਿਧੀ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੇ ਮੌਕਾ ਬੁੱਕਲੇ ਪ੍ਰਕਿਰਿਆ ਕੀ ਹੈ ਕਿ ਜਿਹੜਾ ਲੋਕ ਜਿਹੜੇ ਆਪ ਕੋ 5-10 ਰੁਪਏ ਦਾ ਕਰਦੇ ਜੀ ਲਾ ਸਕਦੇ ਉਹ ਉਹ ਜੀ ਸਾਡੀ ਨਰਸਰੀ ਦੇ ਵਿੱਚ ਆਪਣਾ ਆਧਾਰ ਕਾਰਡ ਲਿਜਾ ਕੇ 5 ਤੋਂ 10 ਜਿੰਨੇ ਵੀ ਬੂਟੇ ਉਹ ਸਹੀ ਸੰਭਾਲ ਕਰ ਸਕਦੇ ਆ ਆਪ ਦਾ ਉਹ ਬਾਇਓ ਡਾਟਾ ਆਰ ਰਿਕਾਰਡ ਦੀ ਕਾਪੀ ਦੇ ਕੇ ਉਹ ਉੱਥੇ ਰਜਿਸਟ੍ਰੇਸ਼ਨ ਕਰਾ ਕੇ ਉਸੇ ਟਾਈਮ ਹੀ ਉਹਨਾਂ ਨੂੰ ਜਿੰਨੇ ਬੂਟੇ ਚਾਹੀਦੇ ਆ 5 ਤੋਂ 10 ਚਾਹੇ ਉਹ ਮੋਟਰਾਂ ਤੇ ਲਾਉਣ ਚਾਹੇ ਉਹ ਆਪਦੀ ਖਾਲੀ ਥਾਵਾਂ ਤੇ ਲਾਉਣ ਚਾਹੇ ਆਪਦੇ ਘਰ ਵਿੱਚ ਲਾਉਣ ਉਹਨਾਂ ਨੂੰ ਜਿਹੜੀ ਜੀ ਵੀ ਤਰ੍ਹਾਂ ਦੇ ਬੂਟੇ ਚਾਹੀਦੇ ਹੋਣਗੇ ਵਣ ਵਿਭਾਗ ਦੀਆਂ કુલ ਇੱਥੇ 41 ਨਰਸਰੀਆਂ ਚੱਲ ਰਹੀਆਂ ਆ ਤੇ ਲਗਭਗ ਸਾਡੇ ਕੋਲੇ 41 ਲੱਖ ਦੇ ਕਰੀਬ ਹੀ ਬੂਟਾ ਹੈਗਾ ਕਿਸੇ ਨੂੰ ਵੀ ਬੂਟਿਆਂ ਸੰਬੰਧੀ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ ਜੀ ਇਹ ਸਰ ਸਾਡੀਆਂ ਜਿਹੜੀਆਂ ਰੋਡ ਸਾਈਡ ਪਲਾਂਟੇਸ਼ਨ ਜਾਂ ਨਹਿਰਾਂ ਤੇ ਜਿੱਥੇ ਪਾਣੀ ਪਾਉਣਾ ਮੁਸ਼ਕਲ ਹੈ ਜਾਂ ਡਰੇਨਾਂ ਦੇ ਉੱਪਰ ਉੱਥੇ ਪਾਣੀ ਨੂੰ ਲਿਜਾਣ ਲਈ ਵਰਕਰਸ ਨੂੰ ਜਿਹੜਾ ਹੈਗਾ